ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਗਏ ਸੀ ਜੀ ਹੋਲੇ ਮਹੱਲੇ ਤੇ ਸ਼੍ਰੀ ਅਨੰਦਪੁਰ ਸਾਹਿਬ ਤੇ ਤੁਹਾਨੂੰ ਸਾਰੇ ਹੀ ਗੁਰਦੁਆਰੇ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਤੇ ਪਲੀਜ਼ ਵੀਡੀਓ ਨਾਲ ਜੁੜੇ ਰਹੋ। ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਸੀ ਸਾਰੇ ਗੁਰਦੁਆਰਿਆਂ ਦੀ। ਹਾਂਜੀ, ਮੇਰੇ ਨਾਲ ਗਿਆ ਸੀ ਜੀ ਮੇਰਾ ਭਾਂਜਾ। ਅਸੀਂ ਦੋਨੋਂ ਮਾਸੀ ਭਾਂਜਾ ਗਏ ਸੀ ਤੇ ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਕਿਉਂਕਿ ਮੈਂ ਪਹਿਲਾਂ ਅਸੀਂ ਗਈ ਸੀ ਆਪਦੇ ਸਕੂਲ ਟਾਈਮ 'ਚ, ਇੱਕ ਟੂਰ 'ਤੇ ਗਏ ਸੀ ਅਸੀਂ ਜਦੋਂ ਨਵਾਂ ਨਵਾਂ ਅਜੂਬਾ ਬਣਿਆ ਸੀ। ਉਸ ਤੋਂ ਬਾਅਦ ਹੁਣ ਗਏ ਕਾਫੀ ਸਾਲਾਂ ਬਾਅਦ। ਤਾਂ ਤੁਸੀਂ ਦੇਖ ਲਓ ਕਿੰਨਾ ਸੋਹਣਾ ਸਜਾਇਆ ਹੋਇਆ ਸਾਰਾ, ਮਤਲਬ ਜਿਵੇਂ ਰੂਹ ਖੁਸ਼ ਹੋ ਰਹੀ ਸੀ, ਸਕੂਨ ਮਿਲ ਰਿਹਾ ਸੀ ਪੂਰਾ, ਮਤਲਬ ਸਕੂਨ ਜਿਹਨੂੰ ਕਹਿ ਸਕਦੇ ਹਾਂ ਨਾ। ਬਹੁਤ ਹੀ ਸੰਗਤਾਂ ਹੁੰਮ ਹੁਮਾ ਕੇ ਹੋਲੇ ਮਹੱਲੇ ਦੇ ਮੇਲੇ 'ਤੇ ਪਹੁੰਚੀਆਂ ਸੀ ਤੇ ਅਸੀਂ ਵੀ ਬਹੁਤ ਖੁਸ਼ਕਿਸਮਤ ਹਾਂ ਕਿ ਸਾਨੂੰ ਵੀ ਮੌਕਾ ਮਿਲਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਹੋਲਾ ਮਹੱਲਾ ਸੱਚਖੰਡ ਦਾ ਲੈ ਕੇ ਖੁਸ਼ੀਆਂ ਹਜ਼ਾਰਾਂ ਆਵੇ। ਹਾਂਜੀ, ਤੇ ਰਾਸਤੇ 'ਚ ਬਹੁਤ ਹੀ ਜ਼ਿਆਦਾ ਸੰਗਤਾਂ ਆਉਂਦੀਆਂ ਪਈਆਂ ਸੀ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸਾਰਾ ਕੁਝ। ਸੰਗਤਾਂ ਵੱਧ ਤੋਂ ਵੱਧ ਜਿੰਨਾ ਹੋ ਸਕੇ ਹੋਲੇ ਮਹੱਲੇ ਦੇ ਮੇਲੇ 'ਤੇ ਜਾਂਦੀਆਂ ਨੇ, ਕਿਉਂਕਿ ਹੋਲੇ ਮਹੱਲੇ ਦਾ ਜਿਹੜਾ ਮੇਲਾ ਉਹ ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਮਸ਼ਹੂਰ ਆ ਤੇ ਅਨੰਦਪੁਰ ਦਾ ਹੋਲਾ ਮਹੱਲਾ ਪੂਰੀ ਦੁਨੀਆ 'ਚ ਮਸ਼ਹੂਰ ਆ। ਤੁਸੀਂ ਦੇਖ ਸਕਦੇ ਹੋ ਕਿ ਵੱਧ ਤੋਂ ਵੱਧ ਸੰਗਤਾਂ ਹੁੰਮ ਹੁਮਾ ਕੇ ਮੇਲੇ 'ਤੇ ਜਾ ਰਹੀਆਂ ਸੀ ਤੇ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਸੀ ਤੇ ਮਾਣ ਵੀ, ਤੇ ਖੁਸ਼ਕਿਸਮਤ ਸਾਰੇ ਆਪਣੇ ਆਪ ਨੂੰ ਸਮਝਦੇ ਆ ਜਦੋਂ ਵੀ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਕੇ ਜੁੜਦੀ ਸੰਗਤ। ਤੇ ਸਾਰੀ ਮਤਲਬ ਤਿਆਰੀ ਬਹੁਤ ਵਧੀਆ ਕੀਤੀ ਸੀ। ਪੂਰੇ ਥਾਂ ਥਾਂ 'ਤੇ ਨਾਕੇ ਲੱਗੇ ਹੋਏ ਸੀ ਤੇ ਪੂਰੇ ਰਸਤਿਆਂ 'ਚ ਲੰਗਰ ਵੀ ਲੱਗੇ ਹੋਏ ਸੀ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਗੰਨੇ ਦੇ ਰਸ ਦਾ ਲੰਗਰ ਲੱਗਿਆ ਹੋਇਆ ਸੀਗਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਤੇ ਸਾਰੀਆਂ ਸੰਗਤਾਂ ਸੇਵਾ ਕਰ ਰਹੀਆਂ ਸੀ ਤੇ ਲੰਗਰ ਛਕ ਕੇ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਜਲਦੀ ਤੋਂ ਜਲਦੀ ਜਾ ਰਹੇ ਸੀ। ਹੋਲਾ ਮਹੱਲਾ ਸੱਚਖੰਡ ਦਾ ਲੈ ਕੇ ਖੁਸ਼ੀਆਂ ਹਜ਼ਾਰਾਂ ਆਵੇ। ਹੋਲਾ ਮਹੱਲਾ ਸੱਚਖੰਡ ਦਾ।
ਤੇਰਾ ਨੇਕ ਤੇਰੇ ਨੇਕ ਪੜੇ ਪੁੱਤ ਪ੍ਰਸਾਦ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਬੁੱਧ ਪੜੇ ਜਨ ਨਾਨਕ ਜੀਉ ਭਾਵੇ ਮੇਰੇ ਹਰਿ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ, ਜੀਅ ਤੇਰੇ ਜੋੜਿਓ ਨ ਕੋਈ। ਤੂੰ ਜੋਗ ਜੋਗ ਏਕੋ ਜੀ, ਤੂੰ ਨਿਹਚਲ ਕਰਤਾ। ਸੋਈ ਜੋ ਤੁਧ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰੇ ਸੋਈ। ਤੁਧ ਆਪੈ ਸਿਰਟ ਸਭ ਉਪਾਈ, ਜੀ ਤੁਧ ਆਪੇ ਸਿਰਜਿ ਸਭ ਕੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਸਭ ਸਿੱਖ ਜਨ ਸਮਾਲਾ ਜਗਤ ਕਰਤਾ ਸਿਆਰ ਮੈਡਾ ਸਾਈ। ਜੋ ਤੁਧ ਭਾਵੈ ਸੋਈ ਥੀਸੀ, ਜੋ ਤੁਧ ਦੇ ਸੋਈ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ। ਤੁਧ ਆਪ ਵਿਛੋੜਿਆ ਮਿਲਾਇਆ। ਤੂੰ ਦਰਿਆਉ ਸਭ ਤੁਝੀ ਮਾਹਿ, ਤੁਝ ਬਿਨ ਦੂਜਾ ਕੋਈ ਨਾਹਿ। ਜੀਅ ਜੰਤ ਸਭ ਤੇਰਾ ਖੇਲਾ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਸੰਤ ਜਣਾ ਸੋਈ ਜਨ ਜਾਣੈ, ਹਰ ਗੁਣ ਸਾਧੀਆ ਸੁਖ ਪਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰਿ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਈ, ਤੁਧ ਬਿਨ ਦੂਜਾ ਅਵਰ ਨ ਕੋਈ। ਤੂੰ ਕਰ ਕਰ ਵੇਖੈ ਜਾਣੈ ਸੋਈ। ਜਨ ਨਾਨਕ ਗੁਰਮੁਖ ਪ੍ਰਗਟ ਹੋਇਆ। ਮਹੱਲਾ ਪਹਿਲਾ। ਤਿਤ ਸਰਵੜੈ ਭਈ ਨਿਵਾਸਾ, ਪਾਣੀ ਬਾਬਤ ਨਹੀਂ ਗਿਆ, ਪੰਕਜ ਪਗ ਨਹੀਂ ਚਾਲੇ। ਹਮ ਦੇਖਾ ਤਹ ਡੂਬੀਅਲੇ, ਮਨ ਏਕ ਨਾ ਚੇਤਸ ਆਪਣਾ। ਹਰ ਬਿਸਰ ਤੇਰੇ ਗੁਣ ਗਲਿਆ ਰਹਾਉ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਪਿਆ। ਪਰ ਨਾਨਕ ਦਰਗਹਿ ਸਰਣਾ ਜਿਨ ਤੂੰ ਨਾਹੀ ਵਿਸਰਿਆ। ਮਹੱਲਾ ਪੰਜਵਾਂ। ਭਈ ਪ੍ਰਾਪਤ ਮਾਨ ਪਰਿਓਰੀਆ, ਗੋਬਿੰਦ ਮਿਲਨ ਕੇ ਤੇਰੇ ਬਰੀਆ। ਅਵਰ ਕਾਜ ਤੇਰੇ ਕਦੇ ਨ ਕਾਮ, ਅਮਰ ਸਾਧ ਸੰਗਤ ਭਜ ਕੇਵਲ ਨਾਮ। ਸਭ ਨਿਆਮ ਲਾਭ ਜਲ ਜਨਮ ਬਿਰਥਾ, ਜਾਤ ਰੰਗ ਮਾਇ ਰਹਾਉ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਰਾਇਆ। ਕਹੋ ਨਾਨਕ ਹਮਰੀ ਕਰਮਾ, ਸਨ ਪਰੇ ਕੀ ਰਾਖੋ ਸਰਮ। ਸਾਹਿਬ ਸਿੰਘ ਕਬਿਯੋ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਇ ਚਿਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਇ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾੜ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਦੁਆਰੇ, ਚੁਨ ਚੁਨ ਸਤ੍ਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੁ ਦੁਸ਼ਟਨ ਕੇ।
ਹਾਂਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਤ੍ਰਿਬੇਣੀ ਸਾਹਿਬ ਜੀ। ਤੇ ਤੁਸੀਂ ਵੀ ਸਾਰੇ ਜਣੇ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੇ। ਸਾਰੇ ਹੀ ਗੁਰਦੁਆਰੇ, ਜਿੰਨੇ ਵੀ ਗੁਰਦੁਆਰੇ ਸੀ ਉੱਥੇ, ਸਾਰੇ ਹੀ ਬਹੁਤ ਸੋਹਣੇ ਸਜਾਏ ਹੋਏ ਸੀ। ਦੇਖੋ, ਰੂਹ ਖੁਸ਼ ਹੋ ਰਹੀ ਸੀ, ਪੂਰਾ ਸਕੂਨ ਮਿਲ ਰਿਹਾ ਸੀ ਸਾਰੇ ਕੁਛ ਵੇਖ ਕੇ। ਮੈਂ ਪਹਿਲੀ ਵਾਰੀ ਹੋਲੇ ਮਹੱਲੇ ਦੇ ਮੇਲੇ ਤੇ ਗਈ ਸੀ। ਸਕੂਨ ਕਹਿ ਸਕਦੇ ਆ ਨਾ ਜਿਹਨੂੰ, ਉਹ ਪੂਰੀ ਦੁਨੀਆ 'ਚ ਮੇਰੇ ਹਿਸਾਬ ਨਾਲ ਸਿਰਫ ਸਿਰਫ ਗੁਰੂ ਚਰਨਾਂ 'ਚ ਹੀ ਹੈ। ਚਾਹੇ ਆਪਾਂ ਕਿਸੇ ਵੀ ਧਰਮ ਨੂੰ ਮੰਨਦੇ ਹਾਂ ਤਾਂ।
ਹਾਂਜੀ, ਦਰਸ਼ਨ ਕਰੋ ਜੀ ਤ੍ਰਿਵੇਣੀ ਸਾਹਿਬ ਜੀ ਦੇ। ਇੱਥੇ ਪੀਣ ਯੋਗ ਪਾਣੀ ਹੈ ਸਾਰਾ ਤੇ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਹੈ। ਤੇ ਤਕਰੀਬਨ 10 ਤੋਂ 15 ਕਿਲੋਮੀਟਰ ਵਿੱਚ ਇੰਨੀ ਜ਼ਿਆਦਾ ਸੰਗਤ ਸੀ ਕਿ ਸਾਰਾ ਸੜਕ ਪੂਰੀ ਜਾਮ ਹੋਈ ਪਈ ਸੀ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਭੀੜ ਹੈ। ਸੰਗਤਾਂ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੀਆਂ ਸੀ। ਤੇ ਇਹ ਅਸੀਂ ਗਏ ਸੀ 22 ਮਾਰਚ ਨੂੰ। ਤੇ ਤੁਸੀਂ ਸੋਚ ਸਕਦੇ ਹੋ ਕਿ ਮੇਲਾ 24 ਤਰੀਕ ਨੂੰ ਹੈ ਤੇ ਅੱਜ ਹੁਣੇ ਤੋਂ ਹੀ ਭੀੜ ਸਟਾਰਟ ਹੋ ਗਈ।
ਬੜੀ ਗੌਰ ਦੇ ਨਾਲ ਵੇਖ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਨਿਹਾਲ ਸਿੰਘ ਜੀ, ਚਮਕੌਰ ਨੂੰ ਆਣ ਕੇ ਘੇਰਾ ਪਾਇਆ ਏ। ਬਾਪੂ ਸੋਹਣ ਸਿੰਘ ਜੀ, ਇੱਕ ਬੰਨੇ 10 ਲੱਖ ਫੌਜ ਹੈ, ਹਿਸਾਬ ਲਾਓ, ਜੇ ਇੱਕ ਇੱਕ ਬੰਦਾ ਇੱਕ ਇੱਕ ਮਿੱਟੀ ਦੀ ਮੁੱਠ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਸੁੱਟਣਾ ਕਰੇ, ਇਸ ਗੜ੍ਹੀ ਨੂੰ ਪੂਰ ਸਕਦਾ ਵੈ। ਸਤਿਗੁਰ ਸੱਚੇ ਪਾਤਸ਼ਾਹ ਜੀ 40 ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਨੇ। ਵੈਰੀ ਦਲ ਨੇ ਘੇਰਾ ਪਾਇਆ ਹੈ। ਨਾਹਰ ਖਾਂ, ਗਨੀ ਖਾਂ, ਖਵਾਜਾ ਮਹਿਮੂਦ ਵਰਗੇ ਜਰਨੈਲ ਜਿਹੜੇ ਨੇ, ਉਹ ਵਜ਼ੀਰ ਖਾਂ ਦੇ ਨਾਲ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਤੀਰਾਂ ਦਾ, ਪੱਥਰਾਂ ਦਾ, ਪੱਥਰਾਂ ਦਾ ਢੇਰ ਲਾ ਕੇ ਉਹ ਦੋ ਮੰਜ਼ਲੇ ਮਕਾਨ ਦੀ ਛੱਤ ਦੇ ਉੱਤੇ ਬੈਠੇ ਹੋਏ ਨੇ। ਵਜ਼ੀਰ ਖਾਨ ਨੇ ਇੱਕ ਚਿੱਠੀ ਲਿਖੀ ਆ ਕਲਗੀਧਰ ਮਹਾਰਾਜ ਜੀ ਨੂੰ, ਐ ਗੋਬਿੰਦ ਸਿੰਘ, ਤੇਰੇ ਕੋਲ ਫੌਜ ਨਹੀਂ, ਕੇਵਲ ਤੋਂ ਕੇਵਲ ਗਿਣਤੀ ਦੇ ਹੀ ਸਿੰਘ ਰਹਿ ਗਏ ਨੇ। ਇਸ ਪੰਥ ਨੂੰ ਤੋੜ ਕੇ ਸਾਡੇ ਸਪੁਰਦ ਹੋ ਜਾ। ਉਸ ਚਿੱਠੀ ਨੂੰ ਇੱਕ ਆਦਮੀ ਦੇ ਹੱਥ ਭੇਜ ਕੇ ਵਜ਼ੀਰ ਖਾਨ ਨੇ ਉਹ ਚਿੱਠੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਚਮਕੌਰ ਦੀ ਕੱਚੀ ਗੜ੍ਹੀ ਦੇ ਵੱਲ ਉਹ ਆਦਮੀ ਤੋਰਿਆ ਹੈ। ਉਹ ਆਦਮੀ ਚਿੱਠੀ ਲੈ ਕੇ ਚਮਕੌਰ ਦੀ ਕੱਚੀ ਹਵੇਲੀ ਵੱਲ ਨੂੰ ਵਧ ਰਿਹਾ ਹੈ। ਸਾਹਿਬਜ਼ਾਦਾ ਅਜੀਤ ਸਿੰਘ ਦਰਵਾਜ਼ੇ ਦੇ ਵਿੱਚ ਆਇਆ ਹੈ। ਆਵਾਜ਼ ਮਾਰ ਕੇ ਉਸ ਆਦਮੀ ਨੇ ਆਖਿਆ ਹੈ, ਮੈਂ ਅੱਗੇ ਆ ਸਕਦਾ ਵਾਂ? ਚਿੱਠੀ ਫੜਾ ਕੇ ਉਹ ਆਦਮੀ ਵਾਪਸ ਹੋਇਆ ਹੈ। ਉਸ ਚਿੱਠੀ ਦੇ ਉੱਤੇ ਕੀ ਲਿਖਿਆ ਹੈ, ਢਾਡੀ ਸਿੰਘ ਬੈਂਤ ਰਾਹੀਂ ਆਪ ਜੀ ਦੇ ਸਾਹਮਣੇ ਇਹ ਉਹ ਬਿਆਨ ਕਰ ਰਹੇ।
ਹਾਂਜੀ, ਲਾਹੌਰ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਪੌੜ ਸਾਹਿਬ, ਜਿੱਥੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੀਲੇ ਘੋੜੇ ਨੇ ਆਪਣਾ ਪੌੜ ਮਾਰ ਕੇ ਜਲ ਕੱਢਿਆ ਸੀ ਤੇ ਅੱਜ ਵੀ ਉਹ ਜਲ ਉੱਦਾਂ ਹੀ, ਅੱਜ ਵੀ ਉਹ ਪਵਿੱਤਰ ਜਲ ਉੱਥੋਂ ਨਿਕਲ ਰਿਹਾ ਹੈ ਤੇ ਸੰਗਤਾਂ ਉਹ ਜਲ ਪੀਂਦੀਆਂ ਵੀ ਨੇ ਤੇ ਆਪਣੇ ਘਰ ਵਿੱਚ ਵੀ ਲੈ ਕੇ ਜਾਂਦੀਆਂ ਨੇ। ਸਾਡੇ ਇਤਿਹਾਸ ਦਾ ਇੱਕ ਬਹੁਤ ਵੱਡਾ ਗੁਰਦੁਆਰਾ ਹੈ। ਹਾਂਜੀ, ਇਹ ਹੈ ਜੀ ਸਾਡੇ ਪੰਜਾਬ ਦੇ ਸਿੱਖੀ ਇਤਿਹਾਸ ਨੂੰ ਦਰਸਾਉਂਦੇ ਹੋਏ ਝਾਕੀ। ਤੁਸੀਂ ਦੇਖ ਸਕਦੇ ਹੋ ਜਿੱਥੇ ਭਾਈ ਮਨੀ ਸਿੰਘ ਜੀ ਦੇ ਦੰਦ ਬੰਦ ਕਰਦੇ ਹੋਏ, ਛੋਟੇ ਸਾਹਿਬਜ਼ਾਦੇ ਦੀ ਨੀਹਾਂ ਵਿੱਚ ਚਿਣਦੇ ਹੋਏ ਦੀ ਝਾਕੀ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਨੀਂਹ ਤੇਗ ਵਿੱਚ ਉਬਾਲਦੇ ਹੋਏ ਦੀ ਝਾਕੀ, ਮਹਾਰਾਜਾ ਦਲੀਪ ਸਿੰਘ ਜੀ ਦੇ ਸਿਰ ਕੱਟੇ ਦੀ ਸ਼ਹੀਦੀ ਅਤੇ ਇਸ ਤਰ੍ਹਾਂ ਹੀ ਬਹੁਤ ਵੱਡੀ ਝਾਕੀ ਸੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਜ਼ਰੂਰ ਲੈ ਕੇ ਜਾਇਆ ਕਰੋ, ਕਿਉਂਕਿ ਪੰਜਾਬ ਦੇ ਇਤਿਹਾਸ ਤੋਂ ਜਾਣੂ ਹੋਣਾ ਉਹਨਾਂ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਾਡੇ ਬੱਚੇ ਪੰਜਾਬ ਦੇ ਇਤਿਹਾਸ ਨਾਲ ਟੁੱਟ ਰਹੇ ਹਨ। ਹਾਂਜੀ, ਇਹ ਬੈਨਰ ਲਗਾਏ ਗਏ ਹਨ। ਇਹਨਾਂ ਵਿੱਚ ਵੀ ਖੂਬਸੂਰਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਪੰਜ ਪਿਆਰਿਆਂ ਤੋਂ ਖੁਦ ਅੰਮ੍ਰਿਤ ਛਕ ਕੇ ਗੁਰੂ ਜੀ ਦੇ ਸਿੰਘ ਸਜੇ ਸੀ। ਤੇ ਇਹੀ ਅਸੀਂ ਹੁਣ ਪਹਾੜੀ ਤੋਂ ਉੱਪਰ ਗਏ ਸੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਤੇ ਹੁਣ ਅਸੀਂ ਪਹਾੜੀ ਤੋਂ ਨੀਚੇ ਆ, ਹਾਂਜੀ, ਅਸੀਂ ਪਹਾੜੀ ਤੋਂ ਨੀਚੇ ਆ ਕੇ ਫਿਰ ਅਸੀਂ ਮੇਨ ਗੁਰਦੁਆਰਾ, ਪਹਾੜੀ ਤੋਂ ਨੀਚੇ ਆ ਕੇ ਅਸੀਂ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚੇ ਤੇ ਗੁਰੂ
ਜਿਹਦਾ ਵਾ ਕਹਿੰਦਾ ਮਾੜੀ ਮਾੜੀ ਜਿਹਾ ਆਪਦੀ ਡਾਕਟਰ ਨਹੀਂ ਭੇਜਣਾ ਗੁਰਪ੍ਰੀਤ ਕੌਰ ਨੂੰ ਫੌਜੀ ਦੇ ਡਿੱਕੇ ਨਾ ਆਇਆ।
ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੇ।
ਕਹਿੰਦਾ ਭੈਣ ਚੋ ਭਗਵੰਤ ਮਾਨ ਦੂਜਾ ਤਾਂ ਕਹਿ ਦੀ।
ਤੇਰਾ ਸਭ ਸਦਕਾ ਵਾਹਿਗੁਰੂ। ਬਹੁਤ ਹੀ ਭਾਰੀ ਮੇਲਾ ਸਜਿਆ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਕਿ ਝੂਲੇ ਵੀ ਲੱਗੇ ਸੀ ਤੇ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਸੀ। ਬਹੁਤ ਹੀ ਖੂਬਸੂਰਤ ਨਜ਼ਾਰਾ ਸੀ ਤੇ ਦੀਵਾਲੀ ਵਾਂਗੂ ਪੂਰੇ ਹੀ ਅਨੰਦਪੁਰ ਸਾਹਿਬ ਵਿੱਚ ਦੀਪਮਾਲਾ ਕੀਤੀ ਗਈ ਸੀ। ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਕੇਸਗੜ੍ਹ ਸਾਹਿਬ। ਤੁਸੀਂ ਦੇਖ ਸਕਦੇ ਹੋ ਕਿ ਹੋਲੇ ਮਹੱਲੇ ਦੀਆਂ ਇੰਨੀਆਂ ਸੋਹਣੀਆਂ ਤਿਆਰੀਆਂ ਕਰੀਆਂ ਗਈਆਂ ਹੈ। ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਕੇਸਗੜ੍ਹ ਸਾਹਿਬ ਆਉਣ 'ਤੇ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਸਨਾ ਵਾਹਿਗੁਰੂ, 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 ਵਾਹਿਗੁਰੂ। ਸਾਰੇ ਹੀ ਫੁੱਲਾਂ ਦੀ ਡੈਕੋਰੇਸ਼ਨ ਕੀਤੀ ਹੋਈ ਸੀ, ਇੰਨੀ ਜ਼ਿਆਦਾ ਸੋਹਣੀ ਕਿ ਮਨ ਨੂੰ ਪੂਰਾ ਸਕੂਨ ਮਿਲ ਰਿਹਾ ਸੀ ਦੇਖ ਕੇ। ਕਿੰਨਾ ਸੋਹਣਾ ਖੂਬਸੂਰਤ ਨਜ਼ਾਰਾ। ਮੈਂ ਪਹਿਲੀ ਵਾਰੀ ਹੋਲੇ ਮਹੱਲੇ ਦੇ ਮੇਲੇ 'ਤੇ ਗਈ ਸੀ।
ਇੰਨੀ ਖੂਬਸੂਰਤੀ ਵੇਖ ਕੇ ਕੋਈ ਸ਼ਬਦ ਹੀ ਨਹੀਂ ਸੀ ਬੋਲਣ ਵਾਸਤੇ। ਹਾਂਜੀ, ਤੁਸੀਂ ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ। ਤੇਰੀ ਸਭ ਰਸਨਾ ਵਾਹਿਗੁਰੂ, ਤੇਰਾ ਸਭ ਸਦਕਾ ਵਾਹਿਗੁਰੂ, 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 ਵਾਹਿਗੁਰੂ।
ਮਨ ਤਨ
ਹਾਂਜੀ, ਅਸੀਂ ਰਾਤ ਨੂੰ ਉੱਥੇ ਹੀ ਸੰਗਤਾਂ ਦੇ ਨਾਲ ਰੁਕ ਗਏ। ਹਾਂਜੀ, ਸੁਬਾਹ ਅਸੀਂ ਸੰਗਤ ਨਾਲ ਹੋਲਾ ਮਹੱਲਾ ਖੇਡ ਕੇ ਘਰ ਨੂੰ ਵਾਪਸ ਪਰਤ ਆਏ। ਸੌਰੀ, ਅਸੀਂ ਉਹ ਵੀਡੀਓ ਨਹੀਂ ਬਣਾਈ ਕਿਉਂਕਿ ਸਾਡਾ। ਹਾਂਜੀ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਧੰਨਵਾਦ।